ਰੋਸ ਜਤਾਇਆ ਜਾ ਰਿਹਾ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ। ਜਾਂਦਾ ਹੈ ਸੌ ਸਾਲ ਪੁਰਾਣਾ ਪੁਲ। ਇਹ ਪੁਲ ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜੋੜਦਾ ਸੀ, ਪਰ ਹੁਣ ਇਹ ਪੁਲ ਟੁੱਟ ਕੇ ਚਕਨਾਚੂਰ ਹੋ ਚੁੱਕਿਆ ਹੈ ਤੇ ਕਾਰਨ ਬਣਿਆ ਹੈ ਓਵਰਲੋਡ ਟਿੱਪਰ, ਜਿਹੜਾ ਕਿ ਇਸ ਪੁਲ ਦੇ ਬਿਲਕੁਲ ਵਿਚਕਾਰ ਫਸਿਆ ਹੋਇਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਵੇਲੇ ਇਹ ਪੁਲ ਟੁੱਟਦਾ ਹੈ, ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ। ਇੱਕ ਓਵਰਲੋਡ ਟਿੱਪਰ ਮੋੜ ਕੱਟਣ ਦੇ ਲਈ ਪੁਲ ਦੇ ਉੱਪਰੋਂ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਪਰ ਭਾਰ ਜ਼ਿਆਦਾ ਹੋਣ ਕਰਕੇ ਪੁਲ ਹੇਠਾਂ ਡਿੱਗ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਇਸ ਟਿੱਪਰ ਦੇ ਵਿੱਚ ਤਕਰੀਬਨ ਡੇਢ ਕੁਆਂਟਲ ਦੇ ਕਰੀਬ ਜੋ ਹੈ ਸਮਾਨ ਭਰਿਆ ਹੋਇਆ ਸੀ, ਜਿਸ ਕਰਕੇ ਇਹ ਪੁਲ ਜਿਹੜਾ ਹੈ ਟੁੱਟ ਜਾਂਦਾ ਹੈ। ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਪੁਲ ਜਿਹੜਾ ਟੁੱਟ ਚੁੱਕਿਆ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਜਿਹੜਾ ਪੁਲ ਹੈ ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜੋੜਦਾ ਹੈ, ਪਰ ਹੁਣ ਟੁੱਟ ਚੁੱਕਿਆ ਹੈ ਤੇ ਟੁੱਟਣ ਦਾ ਕਾਰਨ ਬਣਿਆ ਹੈ ਓਵਰਲੋਡ ਟਿੱਪਰ। ਇਸ ਪੁਲ ਤਕਰੀਬਨ ਸੌ ਸਾਲ ਪੁਰਾਣਾ ਹੈ, ਭਾਰ ਜ਼ਿਆਦਾ ਹੋਣ ਕਰਕੇ ਡਿੱਗ ਗਿਆ। ਲੋਕਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ। ਗੜ੍ਹਸ਼ੰਕਰ ਦੇ ਰੇਲਵੇ ਫਾਟਕ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਟਿੱਪਰ ਦੇ ਵਿੱਚ ਲੋਡ ਜ਼ਿਆਦਾ ਹੋਣ ਕਰਕੇ ਇਹ ਪੁਲ ਟੁੱਟ ਜਾਂਦਾ ਹੈ। ਗੜ੍ਹਸ਼ੰਕਰ ਤੋਂ ਮਹਿਲਪੁਰ ਵੱਲ ਨੂੰ ਆ ਰਿਹਾ ਸੀ ਇਹ ਟਿੱਪਰ, ਮੁੱਖ ਚੌਂਕ ਦੇ ਵਿੱਚ ਪਹੁੰਚਦਾ ਹੈ। ਲੰਬਾਈ ਜ਼ਿਆਦਾ ਹੋਣ ਕਰਕੇ ਉਸ ਨੂੰ ਮੋੜਨ ਦੇ ਵਿੱਚ ਦਿੱਕਤ ਆਉਂਦੀ ਹੈ, ਜਿਸ ਕਰਕੇ ਇਹ ਪੁਲ ਟੁੱਟ ਜਾਂਦਾ ਹੈ। ਮੌਕੇ ਤੇ ਅਫੜਾ ਤਫੜੀ ਮਚ ਜਾਂਦੀ ਹੈ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਕਿ ਕਿਵੇਂ ਬਿਲਕੁਲ ਅੱਧ ਵਿਚਕਾਰ ਇਹ ਟਿੱਪਰ ਫਸਿਆ ਹੋਇਆ ਹੈ ਤੇ ਟਿੱਪਰ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਹੁਣ ਡੇਰਾ ਬਿਆਸ ਦੇ ਸਤਸੰਗ ਭਵਨ ਦਾ ਟਰੱਕ ਯੂਨੀਅਨਾਂ ਨਾਲ ਸੰਪਰਕ ਟੁੱਟ ਚੁੱਕਿਆ, ਕਿਉਂਕਿ ਵਿੱਚ ਸੰਪਰਕ ਦਾ ਕਾਰਨ ਇਹ ਪੁਲ ਬਣਦਾ ਸੀ, ਪਰ ਹੁਣ ਇਹ ਪੁਲ ਹੀ ਓਵਰਲੋਡ ਟਿੱਪਰ ਕਰਕੇ ਟੁੱਟ ਚੁੱਕਿਆ, ਜਿਸ ਕਰਕੇ ਮੰਗ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਜੋ ਟਿੱਪਰ ਹੈ, ਟਿੱਪਰ ਕਰਕੇ ਇਹ ਪੁਲ ਟੁੱਟਿਆ ਹੈ, ਇਸ ਪੁਲ ਦੀ ਦੁਬਾਰਾ ਮੁਰੰਮਤ ਕੀਤੀ ਜਾਏ। ਤਕਰੀਬਨ ਸੌ ਸਾਲ ਦੇ ਕਰੀਬ ਇਹ ਪੁਰਾਣਾ ਟਿੱਪਰ ਹੈ, ਮਾਫ ਕਰਨਾ ਪੁਲ ਹੈ, ਜਿਹੜਾ ਕਿ ਇਸ ਵੇਲੇ ਟੁੱਟ ਚੁੱਕਿਆ ਹੈ ਤੇ ਲੋਕਾਂ ਦਾ ਸੰਪਰਕ ਵੀ ਆਪਸ ਦੇ ਵਿੱਚ ਟੁੱਟਿਆ। ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿ ਕ੍ਰੇਨ ਬੁਲਾਉਣੀ ਪਈ ਹੈ, ਕਿਉਂਕਿ ਇਸ ਟਿੱਪਰ ਦਾ ਅਗਲਾ ਹਿੱਸਾ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਹੈ ਤੇ ਪਿਛਲਾ ਹਿੱਸਾ ਪੂਰੀ ਤਰ੍ਹਾਂ ਦੱਬ ਚੁੱਕਿਆ ਹੈ। ਮਾਈਨਿੰਗ ਕਰਨ ਦੇ ਲਈ ਜਾ ਰਿਹਾ ਸੀ ਜੋ ਮੌਕੇ ਤੇ ਮੌਜੂਦ ਲੋਕ ਨੇ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਅਸੀਂ ਇੱਥੇ ਮੌਕੇ ਤੇ ਖੜੇ ਹਾਂ ਜੀ। ਇੱਕ ਟਰਾਲਾ ਅ, ਚੌਵੀ ਟਰਾਲਾ ਅ, ਚੌਵੀ ਟਾਇਰਾ ਟਰਾਲਾ ਆਇਆ, ਜਿਹਨੇ ਡੇਢ ਸੌ ਟਨ ਲਗਭਗ ਮਾਲ ਲੱਦਿਆ ਆ ਮਾਈਨਿੰਗ ਵਾਲਾ, ਤੇ ਉਹਨੇ ਇਹਨੂੰ ਕ੍ਰਾਸ ਕੀਤਾ ਪੁਲ ਨੂੰ, ਜਿਹੜਾ ਕਿ ਸਾਡੇ ਸਤਸੰਗ ਘਰ ਨੂੰ ਤੇ ਅ, ਟਰੱਕ ਯੂਨੀਅਨ ਨੂੰ ਰਸਤਾ ਜਾਂਦਾ। ਉਹ ਬਿਲਕੁਲ ਪੁਲ ਤੋੜ ਦਿੱਤਾ। ਸਾਡਾ ਭਾਰੀ ਬਹੁਤ ਵੱਡਾ ਨੁਕਸਾਨ ਹੋਇਆ, ਆਵਾਜਾਈ ਬਿਲਕੁਲ ਬੰਦ ਹੋ ਹੋ ਗਈ।
ਕੀ ਕੀ ਮੰਗ ਕਰਦੇ ਹੋ?
ਅਸੀਂ ਭਰਪਾਈ ਚਾਹੁੰਦੇ ਹਾਂ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ, ਪੁਲ ਦੀ ਉਸਾਰੀ ਕਰਾਈ ਜਾਵੇ।
ਪੁਲਿਸ ਪ੍ਰਸ਼ਾਸਨ ਆਈ ਸੀ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਜੀ।
ਠੀਕ। ਹਾਂਜੀ ਭਾਜੀ,
ਅਸੀਂ ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ, ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਯੂਨੀਅਨ ਨੂੰ ਜੋੜਦਾ ਪੁਲ, ਉਹਨੂੰ ਤੋੜ ਦਿੱਤਾ ਆ ਕੇ। ਅਸੀਂ ਪੁਰਜੋਰ ਮੰਗ ਕਰਦੇ ਆ ਭਈ ਇਸ ਟਰਾਲੇ ਵਾਲੇ ਨੂੰ, ਇਹਦੇ ਮਾਲਕਾਂ ਨੂੰ, ਜਿਹੜੀ ਇਹਦੀ ਕੰਪਨੀ ਆ, ਉਹਨੂੰ ਕਹਿ ਕੇ ਸਾਡੇ ਇਸ ਪੁਲ ਦੀ ਰਿਪੇਅਰ ਕਰਾਈ ਜਾਵੇ ਔਰ ਇਦਾਂ ਦੇ ਜਿਹੜੇ ਉਹ ਜ਼ਿਆਦਾ ਓਵਰਲੋਡਡ ਆ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਐਡੇ ਐਡੇ ਪੁਲ ਢਾਹ ਸਕਦੇ ਆ, ਇਹ ਰਾਹ 'ਚ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ। ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ, ਹੋਰ ਰਾਧਾ ਸਵਾਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਅਹੁਦੇਦਾਰ ਸਾਡੇ ਨਾਲ ਆ। ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਵੀ ਸਾਡੇ ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੇ ਇੱਕੋ ਇੱਕ ਵਿਰਾਸਤੀ ਪੁਲ ਸੀਗਾ, ਇਹਦੀ ਦੁਬਾਰਾ ਜਿਸ ਹਾਲਤ 'ਚ ਪਹਿਲਾਂ ਸੀਗਾ, ਇਹਨੂੰ ਬਿਲਕੁਲ ਉਸੇ ਹਾਲਤ 'ਚ ਚਾਲੂ ਕੀਤਾ ਜਾਵੇ, ਨਾ ਕਿ ਉੱਪਰਲਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫੀ ਕੀਤਾ ਜਾਵੇ। ਸਾਡੇ ਭਾਈਚਾਰੇ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ, ਸਤਸੰਗ ਨੂੰ ਘਰ ਨੂੰ ਆਉਣ ਜਾਣ ਵਾਲੀਆਂ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ। ਧੰਨਵਾਦ ਜੀ।
ਕੀ ਮਾਮਲਾ ਸਰ, ਤੁਸੀਂ ਇੱਥੇ ਆਏ ਹੋ ਮੌਕੇ ਤੇ?
ਇੱਥੇ ਯਾਰ ਨਾ ਇੱਕ ਟਰਾਲਾ ਸੀਗਾ, ਇਹ ਜੇਜੋਂ ਸਾਈਡ ਤੋਂ ਆਇਆ ਸੀ, ਗੜ੍ਹਸ਼ੰਕਰ ਸਾਈਡ ਦੇ ਉੱਤੋਂ। ਇਹਦੇ ਵਿੱਚ ਬੱਜਰਾ ਲੋਡ ਸੀਗਾ। ਇਹ ਜਦੋਂ ਨਾ ਇਹ ਇਹਨਾਂ ਦਾ ਉੱਥੇ ਰਸ਼ ਬਹੁਤ ਚੱਲਣ ਡੇ ਨਾ ਗੜ੍ਹਸ਼ੰਕਰ ਦੇ ਵਿੱਚ, ਜਿਹੜਾ ਰੇਲਵੇ ਫਾਟਕ ਆ ਉਹਦੀ ਰਿਪੇਅਰ ਚੱਲ ਰਹੀ ਆ ਅਠਾਈ ਤਰੀਕ ਤੱਕ, ਤਿੰਨ ਤੱਕ ਤਿੰਨ ਦਿਨ ਦਾ ਸੀਗਾ, ਉਹ ਕੱਲ੍ਹ ਖਤਮ ਹੋ ਜਾਣਾ ਲਾਸਟ ਅਠਾਈ ਦੇ। ਜਿਹੜੇ ਟਰੱਕ ਸੀ, ਜਿਹੜੇ ਹੈਵੀ ਵਹੀਕਲ ਹੈ, ਉਹ ਅਸੀਂ ਕਨਵਰਟ ਕਰਾਉਂਦੇ ਆ ਇੱਧਰ ਨੂੰ ਫਗਵਾੜਾ, ਆਪਣੇ ਫਗਵਾੜਾ ਸਾਈਡ ਨੂੰ। ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜ੍ਹਸ਼ੰਕਰ ਸਾਈਡ ਤੋਂ ਆਇਆ ਸੀਗਾ। ਇਹਨੇ ਕਿਤੇ ਵਾਪਸ ਜਾਣਾ ਸੀ, ਮੁੜਨਾ ਸੀ ਫ- ਆਪਣੇ ਫਗਵਾੜਾ ਸਾਈਡ ਨੂੰ, ਕਿਉਂਕਿ ਇਹਨਾਂ ਨੇ ਮੁੜ ਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ। ਜਿਹੜੇ ਇੱਕ ਛੋਟਾ ਰੋਡ ਹੈ ਉਹ ਜਾਂਦਾ ਰਾਧਾ ਸਵਾਮੀ ਸਤਸੰਗ ਘਰ ਨੂੰ, ਤੇ ਇਹਨੇ ਉਸੇ ਰੋਡ ਤੇ ਟਰੱਕ ਪਾ ਦਿੱਤਾ। ਟਰੱਕ ਕਾਫੀ ਲੋਡ ਸੀਗਾ। ਉਹ ਜਦੋਂ ਜਿਹੜਾ ਪੁਲ ਉਹਦਾ ਭਾਰ ਨਹੀਂ ਝੱਲਿਆ, ਜਿਹੜਾ ਪੁਲ ਉਹ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ।
ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇੱਥੇ ਮੌਕੇ ਦੇ ਉੱਤੇ ਆਏ ਸੀਗੇ ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਕਰ ਰਹੇ ਹਾਂ ਇਹਦੇ ਵਿੱਚ।
ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ ਸਤਸੰਗ ਦੇ ਪ੍ਰਧਾਨ ਜਿਹੜੇ ਆ, ਉਹਨਾਂ ਨੂੰ ਬਗੈਰ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ, ਉਹਨਾਂ 'ਚ ਰੋਸ ਪਾਇਆ ਜਾ ਰਿਹਾ। ਉਹਦਾ ਕੀ ਕਹਿਣਾ ਤੁਹਾਡਾ?
ਦੇਖੋ ਜੀ, ਰੋਸ ਵਾਲੀ ਕਿਹੜੀ ਇਹਦੇ ਵਿੱਚ ਗੱਲ ਹੋਈ? ਹੁਣ ਜਿਹੜਾ ਟਰੱਕ ਆ ਆਫਟਰ ਵਾਲੇ ਨੂੰ ਕਿਸੇ ਦੀ ਆਪਾਂ ਕਸਟਡੀ ਦੇ ਵਿੱਚ ਲਵਾਵਾਂਗੇ, ਰੱਬ ਨਾ ਕਰੇ ਇਹ ਟਰੱਕ ਅਨਲੋਡ ਕਰਕੇ ਇੱਥੋਂ ਟਰੱਕ ਭਜਾ ਕੇ ਲੈ ਜਾਣ, ਫਿਰ ਕੌਣ ਜ਼ਿੰਮੇਵਾਰ ਇਹਦੇ ਵਿੱਚ? ਠੀਕ ਹੈ ਜੀ, ਇਸੇ ਕਰਕੇ ਇਹਨਾਂ ਨੂੰ ਇਹ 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 ਕਹਿੰਦੇ ਸੀ, ਮੈਂ ਕਿਹਾ ਟਰੱਕ ਲੋ ਇਹਦੀ ਖਾਲੀ ਕਰਾ ਕੇ ਜਾਂ ਤੇ ਇਹਨੂੰ ਟਰੱਕ ਯੂਨੀਅਨ ਚ ਲਵਾ ਦਈਏ ਜਿੱਥੇ ਲਾਗੇ ਯੂਨੀਅਨ, ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਆਪਣੇ ਥਾਣੇ ਦੇ ਵਿੱਚ ਲਵਾ ਦਈਏ ਜਿੱਥੇ ਸਾਡੇ ਕੋਲ ਸੇਫ ਰਹੇ।
ਜਾਂਦਾ ਹੈ ਸੌ ਸਾਲ ਪੁਰਾਣਾ ਪੁਲ। ਇਹ ਪੁਲ ਡੇਰਾ ਬਿਆਸ ਦੇ ਸਤਿਸੰਗ ਭਵਨ ਨੂੰ ਜੋੜਦਾ ਸੀ, ਪਰ ਹੁਣ ਇਹ ਪੁਲ ਟੁੱਟ ਕੇ ਚਕਨਾਚੂਰ ਹੋ ਚੁੱਕਿਆ ਹੈ ਤੇ ਕਾਰਨ ਬਣਿਆ ਹੈ ਓਵਰਲੋਡ ਟਿੱਪਰ, ਜਿਹੜਾ ਕਿ ਇਸ ਪੁਲ ਦੇ ਬਿਲਕੁਲ ਵਿਚਕਾਰ ਫਸਿਆ ਹੋਇਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਵੇਲੇ ਇਹ ਪੁਲ ਟੁੱਟਦਾ ਹੈ, ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ। ਇੱਕ ਓਵਰਲੋਡ ਟਿੱਪਰ ਮੋੜ ਕੱਟਣ ਦੇ ਲਈ ਪੁਲ ਦੇ ਉੱਪਰੋਂ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਪਰ ਭਾਰ ਜ਼ਿਆਦਾ ਹੋਣ ਕਰਕੇ ਪੁਲ ਹੇਠਾਂ ਡਿੱਗ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਇਸ ਟਿੱਪਰ ਦੇ ਵਿੱਚ ਤਕਰੀਬਨ ਡੇਢ ਕੁਆਂਟਲ ਦੇ ਕਰੀਬ ਜੋ ਹੈ ਸਮਾਨ ਭਰਿਆ ਹੋਇਆ ਸੀ, ਜਿਸ ਕਰਕੇ ਇਹ ਪੁਲ ਜਿਹੜਾ ਹੈ ਟੁੱਟ ਜਾਂਦਾ ਹੈ। ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਪੁਲ ਜਿਹੜਾ ਟੁੱਟ ਚੁੱਕਿਆ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਜਿਹੜਾ ਪੁਲ ਹੈ ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜੋੜਦਾ ਹੈ, ਪਰ ਹੁਣ ਟੁੱਟ ਚੁੱਕਿਆ ਤੇ ਟੁੱਟਣ ਦਾ ਕਾਰਨ ਬਣਿਆ ਓਵਰਲੋਡ ਟਿੱਪਰ। ਇਸ ਪੁਲ ਤਕਰੀਬਨ ਸੌ ਸਾਲ ਪੁਰਾਣਾ ਹੈ, ਭਾਰ ਜ਼ਿਆਦਾ ਹੋਣ ਕਰਕੇ ਡਿੱਗ ਗਿਆ। ਲੋਕਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ। ਗੜ੍ਹਸ਼ੰਕਰ ਦੇ ਰੇਲਵੇ ਫਾਟਕ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਟਿੱਪਰ ਦੇ ਵਿੱਚ ਲੋਡ ਜ਼ਿਆਦਾ ਹੋਣ ਕਰਕੇ ਇਹ ਪੁਲ ਟੁੱਟ ਜਾਂਦਾ ਹੈ। ਗੜ੍ਹਸ਼ੰਕਰ ਤੋਂ ਮਹਿਲਪੁਰ ਵੱਲ ਨੂੰ ਆ ਰਿਹਾ ਸੀ ਇਹ ਟਿੱਪਰ, ਮੁੱਖ ਚੌਂਕ ਦੇ ਵਿੱਚ ਪਹੁੰਚਦਾ ਹੈ। ਲੰਬਾਈ ਜ਼ਿਆਦਾ ਹੋਣ ਕਰਕੇ ਉਸ ਨੂੰ ਮੋੜਨ ਦੇ ਵਿੱਚ ਦਿੱਕਤ ਆਉਂਦੀ ਹੈ, ਜਿਸ ਕਰਕੇ ਇਹ ਪੁਲ ਟੁੱਟ ਜਾਂਦਾ ਹੈ। ਮੌਕੇ ਤੇ ਅਫੜਾ ਤਫੜੀ ਮਚ ਜਾਂਦੀ ਹੈ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਕਿ ਕਿਵੇਂ ਬਿਲਕੁਲ ਅੱਧ ਵਿਚਕਾਰ ਇਹ ਟਿੱਪਰ ਫਸਿਆ ਹੋਇਆ ਤੇ ਟਿੱਪਰ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਹੁਣ ਡੇਰਾ ਬਿਆਸ ਦੇ ਸਤਸੰਗ ਭਵਨ ਦਾ ਟਰੱਕ ਯੂਨੀਅਨਾਂ ਨਾਲ ਸੰਪਰਕ ਟੁੱਟ ਚੁੱਕਿਆ, ਕਿਉਂਕਿ ਵਿੱਚ ਸੰਪਰਕ ਦਾ ਕਾਰਨ ਇਹ ਪੁਲ ਬਣਦਾ ਸੀ, ਪਰ ਹੁਣ ਇਹ ਪੁਲ ਹੀ ਓਵਰਲੋਡ ਟਿੱਪਰ ਕਰਕੇ ਟੁੱਟ ਚੁੱਕਿਆ, ਜਿਸ ਕਰਕੇ ਮੰਗ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਜੋ ਟਿੱਪਰ ਹੈ ਟਿੱਪਰ ਕਰਕੇ ਇਹ ਪੁਲ ਟੁੱਟਿਆ ਹੈ, ਇਸ ਪੁਲ ਦੀ ਦੁਬਾਰਾ ਮੁਰੰਮਤ ਕੀਤੀ ਜਾਏ। ਤਕਰੀਬਨ ਸੌ ਸਾਲ ਦੇ ਕਰੀਬ ਇਹ ਪੁਰਾਣਾ ਟਿੱਪਰ ਹੈ, ਮਾਫ ਕਰਨਾ ਪੁਲ ਹੈ, ਜਿਹੜਾ ਕਿ ਇਸ ਵੇਲੇ ਟੁੱਟ ਚੁੱਕਿਆ ਹੈ ਤੇ ਲੋਕਾਂ ਦਾ ਸੰਪਰਕ ਵੀ ਆਪਸ ਦੇ ਵਿੱਚ ਟੁੱਟਿਆ। ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿ ਕ੍ਰੇਨ ਬੁਲਾਉਣੀ ਪਈ ਹੈ, ਕਿਉਂਕਿ ਇਸ ਟਿੱਪਰ ਦਾ ਅਗਲਾ ਹਿੱਸਾ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਹੈ ਤੇ ਪਿਛਲਾ ਹਿੱਸਾ ਪੂਰੀ ਤਰ੍ਹਾਂ ਦੱਬ ਚੁੱਕਿਆ ਹੈ। ਮਾਈਨਿੰਗ ਕਰਨ ਦੇ ਲਈ ਜਾ ਰਿਹਾ ਸੀ ਜੋ ਮੌਕੇ ਤੇ ਮੌਜੂਦ ਲੋਕ ਨੇ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਅਸੀਂ ਇੱਥੇ ਮੌਕੇ ਤੇ ਖੜੇ ਆ ਜੀ। ਇੱਕ ਟਰਾਲਾ ਅ, ਚੌਵੀ ਟਰਾਲਾ ਅ, ਚੌਵੀ ਟਾਇਰਾ ਟਰਾਲਾ ਆਇਆ, ਜਿਹਨੇ ਡੇਢ ਸੌ ਟਨ ਲਗਭਗ ਮਾਲ ਲੱਦਿਆ ਆ ਮਾਈਨਿੰਗ ਵਾਲਾ, ਤੇ ਉਹਨੇ ਇਹਨੂੰ ਕ੍ਰਾਸ ਕੀਤਾ ਪੁਲ ਨੂੰ, ਜਿਹੜਾ ਕਿ ਸਾਡੇ ਸਤਸੰਗ ਘਰ ਨੂੰ ਤੇ ਅ, ਟਰੱਕ ਯੂਨੀਅਨ ਨੂੰ ਰਸਤਾ ਜਾਂਦਾ। ਉਹ ਬਿਲਕੁਲ ਪੁਲ ਤੋੜ ਦਿੱਤਾ। ਸਾਡਾ ਭਾਰੀ ਬਹੁਤ ਵੱਡਾ ਨੁਕਸਾਨ ਹੋਇਆ, ਆਵਾਜਾਈ ਬਿਲਕੁਲ ਬੰਦ ਹੋ ਹੋ ਗਈ।
ਕੀ ਕੀ ਮੰਗ ਕਰਦੇ ਹੋ?
ਅਸੀਂ ਭਰਪਾਈ ਚਾਹੁੰਦੇ ਹਾਂ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ, ਪੁਲ ਦੀ ਅ, ਉਸਾਰੀ ਕਰਾਈ ਜਾਵੇ।
ਪੁਲਿਸ ਪ੍ਰਸ਼ਾਸਨ ਆਈ ਸੀ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਜੀ।
ਠੀਕ। ਹਾਂਜੀ ਭਾਜੀ,
ਅਸੀਂ ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ, ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਯੂਨੀਅਨ ਨੂੰ ਜੋੜਦਾ ਪੁਲ, ਉਹਨੂੰ ਤੋੜ ਦਿੱਤਾ ਆ ਕੇ। ਅਸੀਂ ਪੁਰਜੋਰ ਮੰਗ ਕਰਦੇ ਆ ਭਈ ਇਸ ਟਰਾਲੇ ਵਾਲੇ ਨੂੰ, ਇਹਦੇ ਮਾਲਕਾਂ ਨੂੰ, ਜਿਹੜੀ ਇਹਦੀ ਕੰਪਨੀ ਆ, ਉਹਨੂੰ ਕਹਿ ਕੇ ਸਾਡੇ ਇਸ ਪੁਲ ਦੀ ਰਿਪੇਅਰ ਕਰਾਈ ਜਾਵੇ ਔਰ ਇੱਦਾਂ ਦੇ ਜਿਹੜੇ ਉਹ ਜ਼ਿਆਦਾ ਓਵਰਲੋਡਡ ਆ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਐਡੇ ਐਡੇ ਪੁਲ ਢਾਹ ਸਕਦੇ ਆ, ਇਹ ਰਾਹ 'ਚ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ। ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ, ਹੋਰ ਰਾਧਾ ਸਵਾਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਅਹੁਦੇਦਾਰ ਸਾਡੇ ਨਾਲ ਆ। ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਵੀ ਸਾਡੇ ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੇ ਇੱਕੋ ਇੱਕ ਵਿਰਾਸਤੀ ਪੁਲ ਸੀਗਾ, ਇਹਦੀ ਦੁਬਾਰਾ ਜਿਸ ਹਾਲਤ 'ਚ ਪਹਿਲਾਂ ਸੀਗਾ, ਇਹਨੂੰ ਬਿਲਕੁਲ ਉਸੇ ਹਾਲਤ 'ਚ ਚਾਲੂ ਕੀਤਾ ਜਾਵੇ, ਨਾ ਕਿ ਉੱਪਰਲਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫੀ ਕੀਤਾ ਜਾਵੇ। ਸਾਡੇ ਭਾਈਚਾਰੇ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ, ਸਤਸੰਗ ਨੂੰ ਘਰ ਨੂੰ ਆਉਣ ਜਾਣ ਵਾਲੀਆਂ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ। ਧੰਨਵਾਦ ਜੀ।
ਕੀ ਮਾਮਲਾ ਸਰ, ਤੁਸੀਂ ਇੱਥੇ ਆਏ ਹੋ ਮੌਕੇ ਤੇ?
ਇੱਥੇ ਯਾਰ ਨਾ ਇੱਕ ਟਰਾਲਾ ਸੀਗਾ, ਇਹ ਜੇਜੋਂ ਸਾਈਡ ਤੋਂ ਆਇਆ ਸੀ ਗੜ੍ਹਸ਼ੰਕਰ ਸਾਈਡ ਦੇ ਉੱਤੋਂ। ਇਹਦੇ ਵਿੱਚ ਬੱਜਰਾ ਲੋਡ ਸੀਗਾ। ਇਹ ਜਦੋਂ ਨਾ ਇਹ ਇਹਨਾਂ ਦਾ ਉੱਥੇ ਰਸ਼ ਬਹੁਤ ਚੱਲਣ ਡੇ ਨਾ ਗੜ੍ਹਸ਼ੰਕਰ ਦੇ ਵਿੱਚ, ਜਿਹੜਾ ਰੇਲਵੇ ਫਾਟਕ ਆ, ਉਹਦੀ ਰਿਪੇਅਰ ਚੱਲ ਰਹੀ ਆ ਅਠਾਈ ਤਰੀਕ ਤੱਕ, ਤਿੰਨ ਤੱਕ ਤਿੰਨ ਦਿਨ ਦਾ ਸੀਗਾ, ਕੱਲ੍ਹ ਖਤਮ ਹੋ ਜਾਣਾ ਲਾਸਟ ਅਠਾਈ ਦਿਨ। ਜਿਹੜੇ ਟਰੱਕ ਸੀ, ਉਹ ਜਿਹੜੇ ਹੈਵੀ ਵਹੀਕਲ ਹੈ, ਉਹ ਅਸੀਂ ਕਨਵਰਟ ਕਰਾਉਂਦੇ ਆ ਇੱਧਰ ਨੂੰ ਫਗਵਾੜਾ, ਆਪਣੇ ਫਗਵਾੜਾ ਸਾਈਡ ਨੂੰ।
ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜ੍ਹਸ਼ੰਕਰ ਸਾਈਡ ਤੋਂ ਆਇਆ ਸੀਗਾ। ਇਹਨੇ ਕਿਤੇ ਵਾਪਸ ਜਾਣਾ ਸੀ, ਮੁੜਨਾ ਸੀ ਫ- ਆਪਣੇ ਫਗਵਾੜਾ ਸਾਈਡ ਨੂੰ, ਕਿਉਂਕਿ ਇਹਨਾਂ ਨੇ ਮੁੜ ਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ। ਜਿਹੜੇ ਇੱਕ ਛੋਟਾ ਰੋਡ ਹੈ, ਉਹ ਜਾਂਦਾ ਰਾਧਾ ਸੁਆਮੀ ਸਤਸੰਗ ਘਰ ਨੂੰ, ਤੇ ਇਹਨੇ ਉਸੇ ਰੋਡ ਤੇ ਟਰੱਕ ਪਾ ਦਿੱਤਾ। ਟਰੱਕ ਕਾਫੀ ਲੋਡ ਸੀਗਾ। ਉਹ ਜਦੋਂ ਜਿਹੜਾ ਪੁਲ ਉਹਦਾ ਭਾਰ ਨਹੀਂ ਝੱਲਿਆ, ਜਿਹੜਾ ਪੁਲ ਉਹ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ। ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇੱਥੇ ਮੌਕੇ ਦੇ ਉੱਤੇ ਆਏ ਸੀਗੇ ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਕਰ ਰਹੇ ਹਾਂ ਇਹਦੇ ਵਿੱਚ।
ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ ਸਤਸੰਗ ਦੇ ਪ੍ਰਧਾਨ ਜਿਹੜੇ ਆ, ਉਹਨਾਂ ਨੂੰ ਬਗੈਰ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ, ਉਹਨਾਂ 'ਚ ਰੋਸ ਪਾਇਆ ਜਾ ਰਿਹਾ, ਉਹਦਾ ਕੀ ਕਹਿਣਾ ਤੁਹਾਡਾ?
ਦੇਖੋ ਜੀ, ਰੋਸ ਵਾਲੀ ਕਿਹੜੀ ਇਹਦੇ ਵਿੱਚ ਗੱਲ ਹੁੰਦੀ? ਹੁਣ ਜਿਹੜਾ ਟਰੱਕ ਆ, ਆਫਟਰ ਆਲ ਇਹਨੂੰ ਕਿਸੇ ਦੀ ਆਪਾਂ ਸਾਈਡ ਦੇ ਵਿੱਚ ਲਵਾਵਾਂਗੇ, ਰੱਬ ਨਾ ਕਰੇ ਇਹ ਟਰੱਕ ਅਨਲੋਡ ਕਰਕੇ ਇੱਥੋਂ ਟਰੱਕ ਭਜਾ ਕੇ ਲੈ ਜਾਣ, ਫਿਰ ਕੌਣ ਜ਼ਿੰਮੇਵਾਰ ਇਹਦੇ ਵਿੱਚ? ਠੀਕ ਹੈ ਜੀ। ਇਸੇ ਕਰਕੇ ਇਹਨਾਂ ਨੂੰ ਇਹ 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 ਕਹਿੰਦੇ ਸੀ, ਮੈਂ ਕਿਹਾ ਟਰੱਕ ਲੋ ਇਹਨੂੰ ਖਾਲੀ ਕਰਾ ਕੇ ਜਾਂ ਤੇ ਇਹਨੂੰ ਟਰੱਕ ਯੂਨੀਅਨ ਚ ਲਵਾ ਦਈਏ ਜਿੱਥੇ ਲਾਗੇ ਯੂਨੀਅਨ, ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਆਪਣੇ ਥਾਣੇ ਦੇ ਵਿੱਚ ਲਵਾ ਦਈਏ ਜਿੱਥੇ ਸਾਡੇ ਕੋਲ ਸੇਫ ਰਹੇ।
ਜਾਂਦਾ ਹੈ ਸੌ ਸਾਲ ਪੁਰਾਣਾ ਪੁਲ। ਇਹ ਪੁਲ ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜੋੜਦਾ ਸੀ, ਪਰ ਹੁਣ ਇਹ ਪੁਲ ਟੁੱਟ ਕੇ ਚਕਨਾਚੂਰ ਹੋ ਚੁੱਕਿਆ ਹੈ ਤੇ ਕਾਰਨ ਬਣਿਆ ਹੈ ਓਵਰਲੋਡ ਟਿੱਪਰ, ਜਿਹੜਾ ਕਿ ਇਸ ਪੁਲ ਦੇ ਬਿਲਕੁਲ ਵਿਚਕਾਰ ਫਸਿਆ ਹੋਇਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਵੇਲੇ ਇਹ ਪੁਲ ਟੁੱਟਦਾ ਹੈ, ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ। ਇੱਕ ਓਵਰਲੋਡ ਟਿੱਪਰ ਮੋੜ ਕੱਟਣ ਦੇ ਲਈ ਪੁਲ ਦੇ ਉੱਪਰੋਂ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਪਰ ਭਾਰ ਜ਼ਿਆਦਾ ਹੋਣ ਕਰਕੇ ਪੁਲ ਹੇਠਾਂ ਡਿੱਗ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਇਸ ਟਿੱਪਰ ਦੇ ਵਿੱਚ ਤਕਰੀਬਨ ਡੇਢ ਕੁਆਂਟਲ ਦੇ ਕਰੀਬ ਜੋ ਹੈ ਸਮਾਨ ਭਰਿਆ ਹੋਇਆ ਸੀ, ਜਿਸ ਕਰਕੇ ਇਹ ਪੁਲ ਜਿਹੜਾ ਹੈ ਟੁੱਟ ਜਾਂਦਾ ਹੈ। ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਪੁਲ ਜਿਹੜਾ ਟੁੱਟ ਚੁੱਕਿਆ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਜਿਹੜਾ ਪੁਲ ਹੈ ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜੋੜਦਾ ਹੈ, ਪਰ ਹੁਣ ਟੁੱਟ ਚੁੱਕਿਆ ਹੈ ਤੇ ਟੁੱਟਣ ਦਾ ਕਾਰਨ ਬਣਿਆ ਹੈ ਓਵਰਲੋਡ ਟਿੱਪਰ। ਇਸ ਪੁਲ ਤਕਰੀਬਨ ਸੌ ਸਾਲ ਪੁਰਾਣਾ ਹੈ, ਭਾਰ ਜ਼ਿਆਦਾ ਹੋਣ ਕਰਕੇ ਡਿੱਗ ਗਿਆ। ਲੋਕਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ। ਗੜ੍ਹਸ਼ੰਕਰ ਦੇ ਰੇਲਵੇ ਫਾਟਕ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਟਿੱਪਰ ਦੇ ਵਿੱਚ ਲੋਡ ਜ਼ਿਆਦਾ ਹੋਣ ਕਰਕੇ ਇਹ ਪੁਲ ਟੁੱਟ ਜਾਂਦਾ ਹੈ। ਗੜ੍ਹਸ਼ੰਕਰ ਤੋਂ ਮਹਿਲਪੁਰ ਵੱਲ ਨੂੰ ਆ ਰਿਹਾ ਸੀ ਇਹ ਟਿੱਪਰ, ਮੁੱਖ ਚੌਂਕ ਦੇ ਵਿੱਚ ਪਹੁੰਚਦਾ ਹੈ। ਲੰਬਾਈ ਜ਼ਿਆਦਾ ਹੋਣ ਕਰਕੇ ਉਸ ਨੂੰ ਮੋੜਨ ਦੇ ਵਿੱਚ ਦਿੱਕਤ ਆਉਂਦੀ ਹੈ, ਜਿਸ ਕਰਕੇ ਇਹ ਪੁਲ ਟੁੱਟ ਜਾਂਦਾ ਹੈ। ਮੌਕੇ ਤੇ ਅਫੜਾ ਤਫੜੀ ਮਚ ਜਾਂਦੀ ਹੈ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਮਾਲੀ ਨੁਕਸਾਨ ਦਾ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਲਗਾ ਸਕਦੇ ਹੋ ਕਿ ਕਿਵੇਂ ਬਿਲਕੁਲ ਅੱਧ ਵਿਚਕਾਰ ਇਹ ਟਿੱਪਰ ਫਸਿਆ ਹੋਇਆ ਤੇ ਟਿੱਪਰ ਦਾ ਅਗਲਾ ਹਿੱਸਾ ਜਿਹੜਾ ਹੈ ਉਹ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਹੈ। ਤਾਂ ਹੁਣ ਡੇਰਾ ਬਿਆਸ ਦੇ ਸਤਸੰਗ ਭਵਨ ਦਾ ਟਰੱਕ ਯੂਨੀਅਨਾਂ ਨਾਲ ਸੰਪਰਕ ਟੁੱਟ ਚੁੱਕਿਆ, ਕਿਉਂਕਿ ਵਿੱਚ ਸੰਪਰਕ ਦਾ ਕਾਰਨ ਇਹ ਪੁਲ ਬਣਦਾ ਸੀ, ਪਰ ਹੁਣ ਇਹ ਪੁਲ ਹੀ ਓਵਰਲੋਡ ਟਿੱਪਰ ਕਰਕੇ ਟੁੱਟ ਚੁੱਕਿਆ, ਜਿਸ ਕਰਕੇ ਮੰਗ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਇਸ ਜੋ ਟਿੱਪਰ ਹੈ, ਟਿੱਪਰ ਕਰਕੇ ਇਹ ਪੁਲ ਟੁੱਟਿਆ, ਇਸ ਪੁਲ ਦੀ ਦੁਬਾਰਾ ਮੁਰੰਮਤ ਕੀਤੀ ਜਾਏ। ਤਕਰੀਬਨ ਸੌ ਸਾਲ ਦੇ ਕਰੀਬ ਇਹ ਪੁਰਾਣਾ ਟਿੱਪਰ ਹੈ, ਮਾਫ ਕਰਨਾ ਪੁਲ ਹੈ, ਜਿਹੜਾ ਕਿ ਇਸ ਵੇਲੇ ਟੁੱਟ ਚੁੱਕਿਆ ਹੈ ਤੇ ਲੋਕਾਂ ਦਾ ਸੰਪਰਕ ਵੀ ਆਪਸ ਦੇ ਵਿੱਚ ਟੁੱਟਿਆ। ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿ ਕ੍ਰੇਨ ਬੁਲਾਉਣੀ ਪਈ ਹੈ, ਕਿਉਂਕਿ ਇਸ ਟਿੱਪਰ ਦਾ ਅਗਲਾ ਹਿੱਸਾ ਹਵਾ ਦੇ ਵਿੱਚ ਲਮਕਦਾ ਹੋਇਆ ਵਿਖਾਈ ਦੇ ਰਿਹਾ ਹੈ ਤੇ ਪਿਛਲਾ ਹਿੱਸਾ ਪੂਰੀ ਤਰ੍ਹਾਂ ਦੱਬ ਚੁੱਕਿਆ। ਮਾਈਨਿੰਗ ਕਰਨ ਦੇ ਲਈ ਜਾ ਰਿਹਾ ਸੀ ਜੋ ਮੌਕੇ ਤੇ ਮੌਜੂਦ ਲੋਕ ਨੇ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਅਸੀਂ ਇੱਥੇ ਮੌਕੇ ਤੇ ਖੜੇ ਆ ਜੀ। ਇੱਕ ਟਰਾਲਾ ਅ, ਚੌਵੀ ਟਰਾਲਾ ਅ, ਚੌਵੀ ਟਾਇਰਾ ਟਰਾਲਾ ਆਇਆ, ਜਿਹਨੇ ਡੇਢ ਸੌ ਟਨ ਲਗਭਗ ਮਾਲ ਲੱਦਿਆ ਆ ਮਾਈਨਿੰਗ ਵਾਲਾ, ਤੇ ਉਹਨੇ ਇਹਨੂੰ ਕ੍ਰਾਸ ਕੀਤਾ ਪੁਲ ਨੂੰ, ਜਿਹੜਾ ਕਿ ਸਾਡੇ ਸਤਸੰਗ ਘਰ ਨੂੰ ਤੇ ਅ, ਟਰੱਕ ਯੂਨੀਅਨ ਨੂੰ ਰਸਤਾ ਜਾਂਦਾ, ਉਹ ਬਿਲਕੁਲ ਪੁਲ ਤੋੜ ਦਿੱਤਾ। ਸਾਡਾ ਭਾਰੀ ਬਹੁਤ ਵੱਡਾ ਨੁਕਸਾਨ ਹੋਇਆ, ਆਵਾਜਾਈ ਬਿਲਕੁਲ ਬੰਦ ਹੋ ਹੋ ਗਈ।
ਕੀ ਕੀ ਮੰਗ ਕਰਦੇ ਹੋ?
ਅਸੀਂ ਭਰਪਾਈ ਚਾਹੁੰਦੇ ਹਾਂ ਜੀ ਕਿ ਸਾਡਾ ਰਸਤਾ ਬਣਾਇਆ ਜਾਵੇ, ਪੁਲ ਦੀ ਅ, ਉਸਾਰੀ ਕਰਾਈ ਜਾਵੇ।
ਪੁਲਿਸ ਪ੍ਰਸ਼ਾਸਨ ਆਈ ਸੀ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ?
ਉਹਨਾਂ ਵੱਲੋਂ ਫਿਲਹਾਲ ਕੋਈ ਕਾਰਵਾਈ ਨਹੀਂ ਜੀ।
ਠੀਕ। ਹਾਂਜੀ ਭਾਜੀ।
ਅਸੀਂ ਅਸੀਂ ਅੱਜ ਆਪਣੇ ਇਲਾਕੇ ਦੇ ਜ਼ਿਲ੍ਹੇ ਹੁਸ਼ਿਆਰਪੁਰ ਦੇ ਸਭ ਤੋਂ ਪੁਰਾਣੇ ਪੁਲ ਤੇ ਖੜੇ ਆ, ਜਿਹੜਾ ਰਾਤ ਇੱਕ ਓਵਰਲੋਡਡ ਟਰਾਲੇ ਨੇ ਆਪਣੀ ਗਲਤੀ ਨਾਲ ਜਿਹੜਾ ਸਾਡੇ ਇੱਕ ਬਹੁਤ ਮਹਾਨ ਧਾਰਮਿਕ ਸਥਾਨ ਨੂੰ ਜੋੜਦਾ ਤੇ ਸਾਡੇ ਟਰੱਕ ਯੂਨੀਅਨ ਨੂੰ ਜੋੜਦਾ ਪੁਲ, ਉਹਨੂੰ ਤੋੜ ਦਿੱਤਾ ਆ ਕੇ। ਅਸੀਂ ਪੁਰਜੋਰ ਮੰਗ ਕਰਦੇ ਆ ਭਈ ਇਸ ਟਰਾਲੇ ਵਾਲੇ ਨੂੰ, ਇਹਦੇ ਮਾਲਕਾਂ ਨੂੰ, ਜਿਹੜੀ ਇਹਦੀ ਕੰਪਨੀ ਆ, ਉਹਨੂੰ ਕਹਿ ਕੇ ਸਾਡੇ ਇਸ ਪੁਲ ਦੀ ਰਿਪੇਅਰ ਕਰਾਈ ਜਾਵੇ ਔਰ ਇਦਾਂ ਦੇ ਜਿਹੜੇ ਉਹ ਜ਼ਿਆਦਾ ਓਵਰਲੋਡਡ ਆ, ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜੇ ਐਡੇ ਐਡੇ ਪੁਲ ਢਾਹ ਸਕਦੇ ਆ, ਇਹ ਰਾਹ 'ਚ ਜਾਨੀ ਮਾਲੀ ਹੋਰ ਨੁਕਸਾਨ ਕਰ ਸਕਦੇ ਆ। ਇਹਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਆ, ਹੋਰ ਰਾਧਾ ਸਵਾਮੀ ਡੇਰੇ ਦੇ ਬਹੁਤ ਸਾਰੇ ਸ਼ਰਧਾਲੂ ਤੇ ਅਹੁਦੇਦਾਰ ਸਾਡੇ ਨਾਲ ਆ। ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਪਰ ਅਸੀਂ ਇਹ ਜ਼ਰੂਰ ਚਾਹੁੰਦੇ ਆ ਵੀ ਸਾਡੇ ਮਾਲਪੁਰ ਤੋਂ ਲੈ ਕੇ ਹੁਸ਼ਿਆਰਪੁਰ ਤੇ ਇੱਕੋ ਇੱਕ ਵਿਰਾਸਤੀ ਪੁਲ ਸੀਗਾ, ਇਹਦੀ ਦੁਬਾਰਾ ਜਿਸ ਹਾਲਤ 'ਚ ਪਹਿਲਾਂ ਸੀਗਾ ਇਹਨੂੰ ਬਿਲਕੁਲ ਉਸੇ ਹਾਲਤ 'ਚ ਚਾਲੂ ਕੀਤਾ ਜਾਵੇ, ਨਾ ਕਿ ਉੱਪਰਲਿਆਂ ਤੋਂ ਫੋਨ ਕਰਾ ਕੇ ਪੈਸੇ ਲੈ ਕੇ ਰਫਾ ਦਫੀ ਕੀਤਾ ਜਾਵੇ। ਸਾਡੇ ਭਾਈਚਾਰੇ ਟਰੱਕ ਯੂਨੀਅਨ ਦਾ ਉਹਨਾਂ ਦਾ ਵੀ ਕੰਮ ਚੱਲਦਾ ਰਹਿ ਜਾਏ, ਸਤਸੰਗ ਨੂੰ ਘਰ ਨੂੰ ਆਉਣ ਜਾਣ ਵਾਲੀਆਂ ਸੰਗਤਾਂ ਜਿਹੜਾ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟ ਨਾ ਬਣੇ। ਧੰਨਵਾਦ ਜੀ।
ਕੀ ਮਾਮਲਾ ਸਰ, ਤੁਸੀਂ ਇੱਥੇ ਆਏ ਹੋ ਮੌਕੇ ਤੇ?
ਇੱਥੇ ਯਾਰ ਨਾ ਇੱਕ ਟਰਾਲਾ ਸੀਗਾ, ਇਹ ਜੇਜੋਂ ਸਾਈਡ ਤੋਂ ਆਇਆ ਸੀ ਗੜ੍ਹਸ਼ੰਕਰ ਸਾਈਡ ਦੇ ਉੱਤੋਂ, ਇਹਦੇ ਵਿੱਚ ਬੱਜਰਾ ਲੋਡ ਸੀਗਾ। ਇਹ ਜਦੋਂ ਨਾ ਇਹ ਇਹਨਾਂ ਦਾ ਉੱਥੇ ਰਸ਼ ਬਹੁਤ ਚੱਲਣ ਡੇ ਨਾ ਗੜ੍ਹਸ਼ੰਕਰ ਦੇ ਵਿੱਚ, ਜਿਹੜਾ ਰੇਲਵੇ ਫਾਟਕ ਆ ਉਹਦੀ ਰਿਪੇਅਰ ਚੱਲ ਰਹੀ ਆ ਅਠਾਈ ਤਰੀਕ ਤੱਕ, ਤਿੰਨ ਤੱਕ ਤਿੰਨ ਦਿਨ ਦਾ ਸੀਗਾ, ਕੱਲ੍ਹ ਖਤਮ ਹੋ ਜਾਣਾ ਲਾਸਟ ਅਠਾਈ ਦੇ। ਜਿਹੜੇ ਟਰੱਕ ਸੀ ਉਹ ਜਿਹੜੇ ਹੈਵੀ ਵਹੀਕਲ ਹੈ ਉਹ ਅਸੀਂ ਕਨਵਰਟ ਕਰਾਉਂਦੇ ਆ ਇੱਧਰ ਨੂੰ ਫਗਵਾੜਾ, ਆਪਣੇ ਫਗਵਾੜਾ ਸਾਈਡ ਨੂੰ। ਇਹ ਟਰਾਲਾ ਕਾਫੀ ਵੱਡਾ ਸੀਗਾ ਜਿਹੜਾ ਗੜ੍ਹਸ਼ੰਕਰ ਸਾਈਡ ਤੋਂ ਆਇਆ ਸੀਗਾ। ਇਹਨੇ ਕਿਤੇ ਵਾਪਸ ਜਾਣਾ ਸੀ, ਮੁੜਨਾ ਸੀ ਆਪਣੇ ਫਗਵਾੜਾ ਸਾਈਡ ਨੂੰ, ਕਿਉਂਕਿ ਇਹਨਾਂ ਨੇ ਮੁੜ ਕੇ ਜਿਹੜਾ ਟਰੱਕ ਸੀਗਾ ਸਿੱਧਾ ਗਾਂਹ ਲੈ ਜਾਂਦਾ। ਜਿਹੜੇ ਇੱਕ ਛੋਟਾ ਰੋਡ ਹੈ ਉਹ ਜਾਂਦਾ ਰਾਧਾ ਸੁਆਮੀ ਸਤਸੰਗ ਘਰ ਨੂੰ, ਤੇ ਇਹਨੇ ਉਸੇ ਰੋਡ ਤੇ ਟਰੱਕ ਪਾ ਦਿੱਤਾ। ਟਰੱਕ ਕਾਫੀ ਲੋਡ ਸੀਗਾ, ਉਹ ਜਦੋਂ ਜਿਹੜਾ ਪੁਲ ਉਹਦਾ ਭਾਰ ਨਹੀਂ ਝੱਲਿਆ, ਜਿਹੜਾ ਪੁਲ ਉਹ ਬਹਿ ਗਿਆ ਤੇ ਟਰੱਕ ਜਿਹੜਾ ਉੱਥੇ ਫਸ ਗਿਆ। ਇਹਦੇ ਸਬੰਧ ਵਿੱਚ ਜਿਹੜਾ ਅਸੀਂ ਇੱਥੇ ਮੌਕੇ ਦੇ ਉੱਤੇ ਆਏ ਸੀਗੇ ਤੇ ਜੋ ਬਣਦੀ ਇਹਦੀ ਕਾਰਵਾਈ ਅਸੀਂ ਕਰ ਰਹੇ ਹਾਂ ਇਹਦੇ ਵਿੱਚ।
ਉਹ ਕਹਿੰਦੇ ਜੀ ਨਾ ਟਰੱਕ ਯੂਨੀਅਨ ਦੇ ਪ੍ਰਧਾਨ ਤੇ ਨਾ ਸਤਸੰਗ ਦੇ ਪ੍ਰਧਾਨ ਜਿਹੜੇ ਆ, ਉਹਨਾਂ ਨੂੰ ਬਗੈਰ ਪੁੱਛੇ ਹੀ ਟਰੱਕ ਖਾਲੀ ਕਰਾ ਲਿਆ, ਉਹਨਾਂ 'ਚ ਰੋਸ ਪਾਇਆ ਜਾ ਰਿਹਾ, ਉਹਦਾ ਕੀ ਕਹਿਣਾ ਤੁਹਾਡਾ?
ਦੇਖੋ ਜੀ, ਰੋਸ ਵਾਲੀ ਕਿਹੜੀ ਇਹਦੇ ਵਿੱਚ ਗੱਲ ਹੋ ਗਈ? ਹੁਣ ਜਿਹੜਾ ਟਰੱਕ ਆ ਆਫਟਰ ਆਲ ਇਹਨੂੰ ਕਿਸੇ ਦੀ ਆਪਾਂ ਸਾਈਡ ਦੇ ਵਿੱਚ ਲਵਾਵਾਂਗੇ, ਰੱਬ ਨਾ ਕਰੇ ਇਹ ਟਰੱਕ ਅਨਲੋਡ ਕਰਕੇ ਇੱਥੋਂ ਟਰੱਕ ਭਜਾ ਕੇ ਲੈ ਜਾਣ, ਫਿਰ ਕੌਣ ਜ਼ਿੰਮੇਵਾਰ ਇਹਦੇ ਵਿੱਚ? ਠੀਕ ਹੈ ਜੀ, ਇਸੇ ਕਰਕੇ ਇਹਨਾਂ ਨੂੰ ਇਹ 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 ਕਹਿੰਦੇ ਸੀ, ਮੈਂ ਕਿਹਾ ਟਰੱਕ ਲੋ ਇਹਨੂੰ ਖਾਲੀ ਕਰਾ ਕੇ ਜਾਂ ਤੇ ਇਹਨੂੰ ਟਰੱਕ ਯੂਨੀਅਨ ਚ ਲਵਾ ਦਈਏ ਜਿੱਥੇ ਲਾਗੇ ਯੂਨੀਅਨ, ਤੇ ਜਾਂ ਇਹਨੂੰ ਅਸੀਂ ਆਪਣੇ ਥਾਣੇ ਆਪਣੇ ਥਾਣੇ ਦੇ ਵਿੱਚ ਲਵਾ ਦਈਏ ਜਿੱਥੇ ਸਾਡੇ ਕੋਲ ਸੇਫ ਰਹੇ।
ਜਾਂਦਾ ਹੈ ਸੌ ਸਾਲ ਪੁਰਾਣਾ ਪੁਲ। ਇਹ ਪੁਲ ਡੇਰਾ ਬਿਆਸ ਦੇ ਸਤਿਸੰਗ ਭਵਨ ਨੂੰ ਜੋੜਦਾ ਸੀ, ਪਰ ਹੁਣ ਇਹ ਪੁਲ ਟੁੱਟ ਕੇ ਚਕਨਾਚੂਰ ਹੋ ਚੁੱਕਿਆ ਹੈ ਤੇ ਕਾਰਨ ਬਣਿਆ ਹੈ ਓਵਰਲੋਡ ਟਿੱਪਰ, ਜਿਹੜਾ ਕਿ ਇਸ ਪੁਲ ਦੇ ਬਿਲਕੁਲ ਵਿਚਕਾਰ ਫਸਿਆ ਹੋਇਆ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਵੇਲੇ ਇਹ ਪੁਲ ਟੁੱਟਦਾ ਹੈ, ਉਸ ਵੇਲੇ ਹਫੜਾ ਦਫੜੀ ਮਚ ਜਾਂਦੀ ਹੈ। ਇੱਕ ਓਵਰਲੋਡ ਟਿੱਪਰ ਮੋੜ ਕੱਟਣ ਦੇ ਲਈ ਪੁਲ ਦੇ ਉੱਪਰੋਂ ਲੰਘਣ ਦੀ ਕੋਸ਼ਿਸ਼ ਕਰਦਾ ਹੈ, ਪਰ ਭਾਰ ਜ਼ਿਆਦਾ ਹੋਣ ਕਰਕੇ ਪੁਲ ਹੇਠਾਂ ਡਿੱਗ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਕਿ ਇਸ ਟਿੱਪਰ ਦੇ ਵਿੱਚ ਤਕਰੀਬਨ ਡੇਢ ਕੁਆਂਟਲ ਦੇ ਕਰੀਬ ਜੋ ਹੈ ਸਮਾਨ ਭਰਿਆ ਹੋਇਆ ਸੀ, ਜਿਸ ਕਰਕੇ ਇਹ ਪੁਲ ਜਿਹੜਾ ਹੈ ਟੁੱਟ ਜਾਂਦਾ ਹੈ। ਟਰੱਕ ਯੂਨੀਅਨ ਤੇ ਸਤਸੰਗ ਬਿਆਸ ਡੇਰੇ ਵੱਲੋਂ ਜੋ ਹੈ ਇਸ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਪੁਲ ਜਿਹੜਾ ਟੁੱਟ ਚੁੱਕਿਆ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਜਿਹੜਾ ਪੁਲ ਹੈ ਡੇਰਾ ਬਿਆਸ ਦੇ ਸਤਸੰਗ ਭਵਨ ਨੂੰ ਜੋੜਦਾ ਹੈ, ਪਰ ਹੁਣ ਟੁੱਟ ਚੁੱਕਿਆ ਹੈ ਤੇ ਟੁੱਟਣ ਦਾ ਕਾਰਨ ਬਣਿਆ ਹੈ ਓਵਰਲੋਡ ਟਿੱਪਰ। ਇਸ ਪੁਲ ਤਕਰੀਬਨ ਸੌ ਸਾਲ ਪੁਰਾਣਾ ਹੈ, ਭਾਰ ਜ਼ਿਆਦਾ ਹੋਣ ਕਰਕੇ ਡਿੱਗ ਗਿਆ। ਲੋਕਾਂ ਦੇ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ।